ਚਸਕਿਆਂ ਦੀ ਚਾਦਰ ਤੇ ਸਜੀ ਚੱਸਾਂ ਦੀ ਮਹਿਫਲ ਦੇ ਵਿੱਚ ਅਸੀਂ ਕਦੇ-ਕਦੇ ਆਪਣਾ ਸਿਰ ਖਪਾਊ ਜਿਹਾ ਕੰਟੈਂਟ ਲੈ ਕੇ ਹਾਜ਼ਰ ਹੁੰਨੇ ਆ। ਜਿਹੜੇ ਮਹਾਨ ਲੋਕ ਸਾਡੀ ਇਸ ਸਿਰ ਦੀ ਪੀੜ ਨੂੰ ਬਰਦਾਸ਼ਤ ਕਰਦੇ ਹਨ ਤੇ ਕਦੇ-ਕਦੇ ਸ਼ੇਅਰ ਵੀ ਕਰ ਦਿੰਦੇ ਹਨ, ਮੈਂ ਉਹਨਾਂ ਵਾਸਤੇ ਅਗੇਤਾ ਧੰਨਵਾਦੀ ਹਾਂ ਤੇ ਇਸ ਅੱਜ ਦੀ ਸਿਰ ਪੀੜ ਵਾਸਤੇ ਵੀ ਤਵੱਕੋ ਕਰਾਂਗਾ ਕਿ ਇਹ ਕੁਝ ਕੁ ਮਿੰਟ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਿਰ ਦੀ ਪੀੜ ਬਰਦਾਸ਼ਤ ਕਰਨਗੇ ਅਤੇ ਜੇ ਬਰਾਏ ਕਰਮ, ਬਰਾਏ ਮਿਹਰਬਾਨੀ ਉਹ ਅੱਗੇ ਸ਼ੇਅਰ ਕਰ ਦਿੰਦੇ ਆ ਤੇ ਮੈਂ ਦੂਜੀ ਵਾਰ ਫੇਰ ਸਿਰ ਨਵਾ ਦਿੰਨਾ ਇਹਨਾਂ ਮਹਾਨ ਲੋਕਾਂ ਦੇ ਅੱਗੇ। ਖੈਰ, ਇੱਕ ਮੀਮ ਦੇਖਿਆ, ਉਹਦੇ 'ਚ ਨਾ ਇੱਕ ਬੱਚਾ ਸ਼ਿਕਾਇਤ ਕਰ ਰਿਹਾ। ਸ਼ਿਕਾਇਤ ਕੀ ਕਰ ਰਿਹਾ? ਉਹ ਆਂਦਾ ਕਿ ਮੇਰਾ ਸਿਰ ਦੁਖਦਾ ਹੈ, ਕਹਿੰਦਾ ਮੇਰੇ ਹੱਡ ਦੁਖਦੇ ਆ, ਮੇਰੇ ਪੈਰ ਦੁਖਦੇ ਆ। ਤੇ ਮਾਪੇ ਕਹਿੰਦੇ ਹੋਰ ਵੇਖ ਮੋਬਾਈਲ। ਸਵਾਲ ਕੀਤਾ ਗਿਆ ਕਿ ਕੀ ਸਭ ਕੁਝ ਮੋਬਾਈਲਾਂ ਕਰਕੇ ਆ? ਫਿਰ ਬੰਬੇ ਹਾਈ ਕੋਰਟ ਦੇ ਵਿੱਚ ਬੀਤੇ ਦਿਨੀ ਬੰਬੇ ਹਾਈ ਕੋਰਟ ਦੀ ਇੱਕ ਟਿੱਪਣੀ ਆਉਂਦੀ ਆ। ਹਾਈ ਕੋਰਟ ਕਹਿੰਦਾ ਹੈ ਕਿ ਗੇਮ ਐਡਿਕਸ਼ਨ ਠੀਕ ਉਸੇ ਤਰ੍ਹਾਂ ਹੀ ਸਾਡਾ ਨੁਕਸਾਨ ਕਰ ਰਹੀ ਹੈ ਜਿਸ ਤਰ੍ਹਾਂ ਡਰੱਗ ਐਡਿਕਸ਼ਨ, ਤੇ ਆਉਣ ਵਾਲੇ ਸਮੇਂ 'ਚ ਇਹ ਬਹੁਤ ਘਾਤਕ ਸਿੱਧ ਹੋਏਗੀ। ਦੇਖੋ, ਕੀ ਇਹ ਗੱਲਾਂ ਹੀ ਨੇ ਜਾਂ ਸਾਇੰਟੀਫਿਕ ਤਰੀਕੇ ਦੇ ਨਾਲ ਵੀ ਕੁਝ ਪ੍ਰਮਾਣਿਤ ਤੱਥ ਸਾਡੇ ਪਾਸ ਹਨ? ਜੇ ਅਸੀਂ ਇਹਦੇ ਤੇ ਝਾਤ ਮਾਰੀਏ, American Academy of Child and Adolescent Psychiatry ਇਹ ਕੀ ਕਹਿੰਦੀ ਹੈ? ਇਹ ਕਹਿੰਦੀ ਹੈ ਕਿ ਬੱਚਿਆਂ ਦਾ ਜਿਹੜਾ ਵਾਧਾ ਸਕਰੀਨ ਟਾਈਮ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਭਿਆਨਕ ਬਿਮਾਰੀਆਂ ਦੀ ਜ਼ਦ ਚ ਲੈ ਲਵੇਗਾ, ਜਕੜ ਚ ਲੈ ਲਵੇਗਾ। ਇਸੇ ਤਰ੍ਹਾਂ ਇੰਡੀਅਨ ਜਰਨਲ ਆਫ ਆਫ ਥੈਲਮੋਲੋਜੀ ਹੈ, ਇਹਨਾਂ ਦਾ ਵੀ ਅਧਿਐਨ ਇਹੋ ਗੱਲ ਕਹਿੰਦਾ ਹੈ। ਕਹਿੰਦਾ ਕਿ ਬੱਚਿਆਂ ਦੀ ਜਿਹੜੀ ਡਰਾਈਨੈਸ ਹੈ ਅੱਖਾਂ ਦੀ, ਅੱਖਾਂ ਜਿਹੜੀਆਂ ਆਪਣੀਆਂ ਖੁਸ਼ਕ ਜਿਹੀਆਂ ਹੋ ਜਾਂਦੀਆਂ, ਜ਼ਿਆਦਾ ਟਾਈਮ ਤੁਸੀਂ ਲੈਪਟਾਪ ਤੇ ਲਾ ਲਓ। ਮੈਂ ਆਪਣੇ ਉਮਰ ਵਰਗ ਦੇ ਜਾਂ ਜਿਹੜੇ ਪੱਚੀ ਤੀਹ ਵਾਲੇ ਆ, ਜੋ ਵਰਕ ਫੋਰਸ ਦਾ ਹਿੱਸਾ ਹਨ, ਉਹਨਾਂ ਦੇ ਆਧਾਰ ਤੇ ਕਹਿਣਾ ਹੈ ਕਿ ਜਦੋਂ ਆਪਾਂ ਜ਼ਿਆਦਾ ਦੇਰ ਟੈਲੀਫੋਨ ਜਾਂ ਲੈਪਟਾਪ, ਕੰਪਿਊਟਰ ਇਹਨਾਂ ਤੇ ਕੰਮ ਕਰਦੇ ਰਹੀਏ ਕਰਦੇ ਰਹੀਏ ਤੇ ਅੱਖਾਂ ਜਾਂ ਤੇ ਮੱਚਣ ਲੱਗ ਜਾਂਦੀਆਂ ਨੇ ਜਾਂ ਲਾਲ ਹੋਣੀਆਂ ਸਟਾਰਟ ਹੋ ਜਾਂਦੀਆਂ ਨੇ ਤੇ ਫਿਰ ਅੱਖਾਂ ਦੇ ਵਿੱਚ ਬਹੁਤ ਭਿਆਨਕ ਰੜਕ ਸਟਾਰਟ ਹੋ ਜਾਂਦੀ ਹੈ। ਉਹਦਾ ਕਾਰਨ ਇਹੀ ਹੁੰਦਾ ਹੈ, ਡਰਾਈਨੈਸ ਵੱਧ ਜਾਂਦੀ ਹੈ। ਖੈਰ, ਹੁਣ ਦੇਖੋ, ਇਹ ਤੇ ਇੱਕ ਆਮ ਗੱਲ ਆ ਨਾ ਕਿ ਜਿੱਥੇ ਬੱਚਾ ਹੈ ਉੱਥੇ ਘਰ 'ਚ ਮੋਬਾਈਲ ਵੀ ਹੈ ਤੇ ਜਿਹੜਾ ਬੱਚਾ ਹੈ ਉਹ ਤੇ ਬਾਈ ਅੱਖਾਂ ਖੋਲ੍ਹਦੇ ਮੋਬਾਈਲ ਨੂੰ ਟੁੱਟ ਪੈਂਦਾ ਹੈ। ਤੇ ਅਸੀਂ ਵੀ ਹੁਣ ਇੰਨੇ ਕੱਚੇ ਜੇ ਹੋ ਗਏ ਆ ਕਿ ਬਾਈ ਮੋਬਾਈਲ ਦੇ ਦਿੰਦੇ ਆ, ਜਿਵੇਂ ਅੱਗੇ ਛੁਣਛੁਣਾ ਫੜਾ ਦਿੰਦੇ ਸੀਗੇ ਕਿ ਖੇਡੀ ਜਾ। ਹੁਣ ਅੱਜ ਕੱਲ ਜਦੋਂ ਬੱਚਾ ਰੋਂਦਾ ਹੈ ਤੇ ਰੋਟੀ ਦੀ ਥਾਂ ਤੇ ਵੀ ਜਾਂ ਦੁੱਧ ਦੀ ਥਾਂ ਤੇ ਵੀ ਮਾਂ ਕਹਿੰਦੀ ਹੈ ਕਿ ਇਹਨੂੰ ਮੋਬਾਈਲ ਹੀ ਦੇ ਦਈਏ, ਦਸ ਮਿੰਟ ਆਪਾਂ ਹੋਰ ਟੈਲੀਵਿਜ਼ਨ ਵੇਖ ਸਕਦੇ ਹਾਂ ਜਾਂ ਕੋਈ ਗੱਲਬਾਤ ਕਰ ਸਕਦੇ ਹਾਂ, ਕੰਮ ਕਰ ਸਕਦੇ ਹਾਂ। ਦਰਅਸਲ ਕੀ ਹੈ, ਮੈਂ ਨਾ ਐਡਮ ਗੈਜ਼ੇਲੀ ਬਾਰੇ ਪੜ੍ਹਿਆ ਸੀਗਾ, ਬੜੇ ਜ਼ਬਰਦਸਤ ਪ੍ਰੋਫੈਸਰ ਨੇ, ਨਿਊਰੋਲੋਜੀ ਦੇ ਵੀ ਆ ਤੇ ਸਾਈਕੈਟਰੀ ਦੇ ਵੀ ਆ।
ਅੱਛਾ, ਨਿਊਰੋਲੋਜੀ ਐਂਡ ਸਾਈਕੈਟਰੀ ਦਾ ਹੀ ਤੇ ਵਿਸ਼ਾ ਹੈ ਤੇ ਗੱਲ ਇਹ ਹੈ ਕਿ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਇਹ ਪ੍ਰੋਫੈਸਰ ਆ, ਇਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ। ਉਹ ਕਹਿੰਦੇ, ਦੇਖੋ, ਇਨਸਾਨ ਧਰਤੀ ਤੇ ਛੇ ਲੱਖ ਸਾਲ ਤੋਂ ਆਇਆ ਤੇ ਜਿਹੜਾ ਐਵੋਲੂਸ਼ਨ ਹੈ, ਇਹਦੇ ਇਤਿਹਾਸ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਜਿਹੜਾ ਟੈਕਨੋਲੋਜੀ ਦਾ ਦੌਰ ਆ, ਉਹ ਮਹਿਜ਼ ਤੀਹ ਤੋਂ ਚਾਲੀ ਸਾਲ ਪੁਰਾਣਾ ਹੈ। ਇਹਨਾਂ ਦਾ ਸਿੱਟਾ ਕੀ ਆ? ਕਿਤਾਬ ਆ, ਬਹੁਤ ਵਧੀਆ ਕਿਤਾਬ ਆ, ਜੇ ਕਿਸੇ ਨੇ ਪੜ੍ਹਨੀ ਹੋਵੇ ਜ਼ਰੂਰ ਪੜ੍ਹਿਓ। ਉਸ ਕਿਤਾਬ ਦਾ ਨਾਮ ਹੈ ਡਿਸਟਰੈਕਟਡ ਮਾਈਂਡ। ਠੀਕ ਹੈ ਜੀ, ਉਹਦਾ ਨਾਂ ਲੰਮਾ ਚੌੜਾ, ਮੈਂ ਸੰਖੇਪ ਚ ਦੱਸ ਦਿੱਤਾ, ਉਹ ਜ਼ਰੂਰ ਪੜ੍ਹ ਲਿਓ। ਤਾਂ ਇਹਨਾਂ ਦਾ ਨਿਚੋੜ ਕੀ ਹੈ? ਇਹ ਕਹਿੰਦੇ ਕਿ ਦਰਅਸਲ ਜੋ ਮਨੁੱਖੀ ਵਿਕਾਸ ਹੋਇਆ ਹੈ ਸਾਡਾ, ਜੋ ਉਹਦਾ ਇਤਿਹਾਸ ਹੈ, ਉਹਦੇ ਵਿੱਚ ਸਾਡੇ ਮਾਈਂਡ ਵਾਸਤੇ ਟੈਕਨੋਲੋਜੀ ਦੀ ਤਾਂ ਕੋਈ ਜਗ੍ਹਾ ਹੀ ਨਹੀਂ ਸੀਗੀ ਨਾ। ਕਹਿਣ ਦਾ ਮਤਲਬ ਇਹਨਾਂ ਦੇ ਆ ਕਿ ਟੈਕਨੋਲੋਜੀ ਨੂੰ ਹੈਂਡਲ ਕਰਨ ਲਈ ਸਾਡਾ ਬ੍ਰੇਨ ਬਣਿਆ ਹੀ ਨਹੀਂ ਸਾਹਿਬ। ਤੋਂ ਗੱਲ ਬੜੀ ਡੂੰਘੀ ਕੀਤੀ ਹੈ। ਖੈਰ, ਜੋ ਸਕਰੀਨ ਟਾਈਮ ਦੇ ਮੁੱਢਲੇ ਤੌਰ ਤੇ ਪ੍ਰਭਾਵ ਨਜ਼ਰ ਆ ਰਹੇ ਆ, ਖਾਸ ਤੌਰ ਤੇ ਬੱਚਿਆਂ 'ਚ ਨੀਂਦ ਨਾ ਆਉਣ ਦੀ ਸਮੱਸਿਆ, ਡਰਾਈ ਆਈਜ਼ ਦੀ ਮੈਂ ਦੱਸ ਹੀ ਦਿੱਤੀ ਹੈ, ਸੈਲਫ ਇਮੇਜ ਜਿਹੜੀ ਹੈ ਉਹ ਕਹਿੰਦੇ ਕਿ ਖਰਾਬ ਹੋ ਰਹੀ ਹੈ ਬੱਚਿਆਂ ਦੀ, ਆਪਣੀ ਬਾਡੀ ਨੂੰ ਲੈ ਕੇ ਹੀਨ ਭਾਵਨਾ ਵੱਧ ਰਹੀ ਹੈ, ਕਿਤਾਬਾਂ ਪੜ੍ਹਨ ਦੀ ਰੁਚੀ ਖਤਮ ਹੋ ਰਹੀ ਹੈ, ਕੁਦਰਤ ਦੇ ਨਾਲੋਂ ਜੁੜਾਵ ਜਿਹੜਾ ਹੈ ਉਹ ਟੁੱਟ ਰਿਹਾ। ਸਭ ਤੋਂ ਖਤਰਨਾਕ ਚੀਜ਼ ਹੈ ਸਭ। ਇਹਦੇ ਤੇ ਮੈਂ ਅਲੱਗ ਤੋਂ ਵੀਡੀਓ ਕਰਾਂਗਾ ਕਿ ਕੁਦਰਤ ਤੋਂ ਦੂਰ ਹੋਣ ਦਾ ਇਨਸਾਨੀ ਜਿਸਮ, ਇਨਸਾਨੀ ਜ਼ਿਹਨ ਤੇ ਕੀ ਮਾੜਾ ਪ੍ਰਭਾਵ ਪੈਂਦਾ। ਸਕੂਲ 'ਚ ਪਰਫਾਰਮੈਂਸ ਵਿਗੜ ਰਹੀ ਹੈ, ਇਸ ਤਰ੍ਹਾਂ ਅਟੈਂਸ਼ਨ ਡਿਸਆਰਡਰ ਦੀ ਸਮੱਸਿਆ ਵੱਧ ਰਹੀ ਹੈ। ਅਟੈਂਸ਼ਨ ਜਿਹੜਾ ਸਪੈਨ ਜਿਸ ਨੂੰ ਆਪਾਂ ਕਹਿੰਦੇ ਆ, ਮਤਲਬ ਫੋਕਸ ਕਰਨਾ ਇਹਨਾਂ ਚੀਜ਼ਾਂ ਤੇ, ਯਾਨੀ ਧਿਆਨ ਕੇਂਦਰਿਤ ਕਰਨਾ। ਇਹ ਯੂਨੀਵਰਸਿਟੀ ਆਫ ਕੈਲੀਫੋਰਨੀਆ ਜਿਹੜੀ ਹੈ ਨਾ, ਉਹਦੀ ਇਰਵਨ ਦੀ ਇੱਕ ਸਟੱਡੀ ਵੀ ਹੈ ਇਹਦੇ ਬਾਬਤ ਕਿ ਬੀਤੇ ਵੀਹ ਸਾਲਾਂ 'ਚ ਇਹ ਜਿਹੜਾ ਅਟੈਂਸ਼ਨ ਸਪੈਨ ਹੈ ਉਹ ਢਾਈ ਮਿੰਟ ਤੋਂ ਘਟ ਕੇ ਸੰਤਾਲੀ ਸੈਕਿੰਡ ਰਹਿ ਗਿਆ। ਦੇਖੋ, ਇਹ ਤਕਨੀਕੀ ਤੌਰ ਤੇ ਗੱਲਾਂ ਜਿਹੜੀਆਂ ਕੁਝ ਉਹ ਕਹਿੰਦੇ ਨਾ ਸਿਰ ਤੋਂ ਲੰਘਣ ਫਲਾਈ ਕਰਕੇ, ਗੱਲ ਇਹ ਆ ਕਿ ਕੁਝ ਚੀਜ਼ਾਂ ਆਪਣੇ ਸਿਰ ਤੋਂ ਫਲਾਈ ਕਰਕੇ ਲੰਘ ਜਾਣਗੀਆਂ। ਮੈਂ ਸਾਦੇ ਢੰਗ ਨਾਲ, ਦੇਸੀ ਢੰਗ ਨਾਲ ਸਮਝਾ ਰਿਹਾ ਕਿ ਕਿਸੇ ਚੀਜ਼ ਤੇ ਧਿਆਨ ਕੇਂਦਰਿਤ ਕਰਨ ਦੀ ਆਪਣੀ ਜਿਹੜੀ ਸਮਰੱਥਾ ਹੈ ਓਵਰਆਲ ਉਹੀ ਘਟ ਰਹੀ ਹੈ, ਬੱਚਿਆਂ ਦੀ ਇਸ ਤੋਂ ਵੀ ਜ਼ਿਆਦਾ ਘਟ ਰਹੀ ਹੈ। ਤਾਂ ਹੁਣ ਸਕਰੀਨ ਟਾਈਮ ਹੋਣਾ ਕੀ ਚਾਹੀਦਾ, ਇਹਦੇ ਬਾਬਤ ਜੋ ਇੱਕ ਮੈਨੂੰ ਡਾਟਾ ਮਿਲਿਆ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਕਿ American Academy of Child and Adolescent Psychiatry ਉਹ ਕਹਿੰਦੇ ਕਿ ਦੋ ਸਾਲ ਤੋਂ ਘੱਟ ਹੈ ਜਿਹੜਾ ਬੱਚਾ, ਉਹਨੂੰ ਮੋਬਾਈਲ ਤੋਂ ਪੂਰਨ ਤੌਰ ਤੇ ਦੂਰ ਰੱਖੋ। ਦੋ ਤੋਂ ਪੰਜ ਸਾਲ ਹੈ ਜਿਹੜਾ, ਉਹਨੂੰ ਵੱਧ ਤੋਂ ਵੱਧ ਇੱਕ ਘੰਟਾ ਦੇਵੋ। ਛੇ ਸਾਲ ਤੋਂ ਜਿਹੜਾ ਜ਼ਿਆਦਾ ਹੈ ਉਹਦੇ ਵਾਸਤੇ ਕੋਈ ਸਮਾਂ ਨਿਸ਼ਚਿਤ ਨਹੀਂ, ਪਰ ਮੇਰੇ ਖਿਆਲ ਦੇ ਨਾਲ ਉਹ ਯੂਜ਼ਿੰਗ ਵੀ ਸਾਡੀ ਜਿਹੜੀ ਆ ਦੋ ਕੁ ਘੰਟੇ ਤੋਂ ਵੱਧ ਮੋਬਾਈਲ ਦੀ ਬੱਚਿਆਂ ਵੱਲੋਂ ਨਾ ਕੀਤੀ ਜਾਵੇ ਤਾਂ ਬਿਹਤਰ ਹੈ, ਮੇਰਾ ਆਪਣਾ ਮੰਨਣਾ। ਸੋ ਗੱਲ ਇਹ ਆ ਕਿ ਕੁਝ ਨਿਯਮ ਅਸੀਂ ਲਾਗੂ ਕਰੀਏ ਬੱਚਿਆਂ ਤੇ। ਬੱਚਿਆਂ ਨੂੰ ਬਿਲਕੁਲ ਅਸੀਂ ਤੋੜ ਕੇ ਮੋਬਾਈਲ ਤੋਂ ਦੂਰ ਨਹੀਂ ਕਰ ਸਕਦੇ, ਅਸੀਂ ਪਿਆਰ ਨਾਲ ਹੀ ਸਮਝਾਈਏ, ਪੈਰਾਮੀਟਰ ਸੈੱਟ ਕਰੀਏ, ਗੱਲ ਖੋਲ ਕੇ ਉਹਨਾਂ ਦੇ ਖੋਪੜ 'ਚ ਪਾਈਏ ਕਿ ਸਾਰੀ ਜ਼ਿੰਦਗੀ ਬੇਟਾ ਮੋਬਾਈਲ ਤੇਰੇ ਨਾਲ ਹੀ ਰਹਿਣਾ, ਮੋਬਾਈਲ ਛੁੱਟਣਾ ਨਹੀਂ ਹੈ। ਤਾਂ ਆਪੋ ਆਪਣਾ ਤਰੀਕਾ ਤੁਸੀਂ ਇਸਤੇਮਾਲ ਕਰ ਸਕਦੇ ਹੋ ਜਾਂ ਕਿਸੇ ਵੀ ਪ੍ਰੋਫੈਸ਼ਨਲ ਐਕਸਪਰਟ ਦੀ ਮਦਦ ਲੈ ਸਕਦੇ ਹੋ, ਐਸਾ ਕਰ ਸਕਦੇ ਹੋ ਤੁਸੀਂ। ਤਾਂ ਗੱਲ ਇਹ ਆ ਕਿ ਮੇਰੇ ਘਰ 'ਚ ਵੀ ਬੱਚੇ ਆ, ਅਸੀਂ ਵੀ ਬਹੁਤ ਤਰੀਕੇ ਅਪਣਾਏ। ਅਖੀਰ ਫਿਰ ਜਦੋਂ ਥੋੜੇ ਸੰਭਲੇ ਤਾਂ ਅਸੀਂ ਉਹਨਾਂ ਨੂੰ ਇੱਕ ਜੁਗਤ ਦੇ ਨਾਲ ਮੋਬਾਈਲ ਤੋਂ ਥੋੜਾ ਦੂਰ ਕੀਤਾ। ਉਹ ਜੁਗਤ ਕੀ ਸੀਗੀ ਕਿ ਪੜਨ ਤੋਂ ਬਾਅਦ, ਪੜ੍ਹਾਈ ਤੋਂ ਬਾਅਦ ਜਦੋਂ ਉਹ ਘਰ ਪਰਤਦੇ ਆ, ਰੋਟੀ ਸ਼ੋਟੀ ਖਾ ਲੈਂਦੇ ਆ ਤੇ ਬਸ ਲੱਕ ਸਿੱਧਾ ਨਹੀਂ ਹੋਣ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਤਿਆਰੀ ਹੁੰਦੀ ਹੈ ਕਿ ਚਲੋ ਪੁੱਤਰ ਗਰਾਊਂਡ। ਤਾਂ ਉਹ ਕਿੱਟਾਂ ਚੱਕ ਕੇ ਸ਼ਾਮ ਨੂੰ ਗਰਾਊਂਡ 'ਚ ਵੜ ਜਾਂਦੇ ਆ ਤੇ ਜਦੋਂ ਆਉਂਦੇ ਆ ਥੱਕੇ ਟੁੱਟੇ ਹੁੰਦੇ ਆ, ਰੋਟੀ ਸ਼ੋਟੀ ਫੇਰ ਖਾਧੀ, ਦੁਬਾਰਾ ਖਾਣਾ ਵਾਣਾ ਖਾਧਾ, ਮਾੜਾ ਮੋਟਾ ਲੜਾਈ ਝਗੜਾ ਕੀਤਾ ਊਂ ਐਂ, ਊਂ ਕਰ- ਕਰਕੇ ਫਿਰ ਅੱਧਾ ਘੰਟਾ ਘੰਟਾ ਮੋਬਾਈਲ ਦੇਖਦਿਆਂ ਹੀ ਸਲੀਪਿੰਗ ਟਾਈਮ। ਸੋ ਇਸ ਤਰ੍ਹਾਂ ਆਪਣੀ ਜੁਗਤਬਾਜ਼ੀ ਦੇ ਰਾਹੀਂ, ਆਪਣੀ ਕਹਿ ਲਓ ਕਿ ਕਾਉਂਸਲਿੰਗ ਦੇ ਰਾਹੀਂ ਇਹਨਾਂ ਨੂੰ ਬਚਾਓ ਯਾਰ। ਬੱਚਾ ਹਰ ਘਰ 'ਚ ਆ, ਮੋਬਾਈਲ ਹਰ ਘਰ 'ਚ ਆ ਤੇ ਇਹ ਸਮੱਸਿਆ ਵੀ ਹਰ ਘਰ 'ਚ ਆ। ਮੈਂ ਇੰਨੀ ਕੁ ਜਾਣਕਾਰੀ ਲੈ ਕੇ ਆਇਆ ਤੁਹਾਡੇ ਤੱਕ, ਇੰਨੀ ਕੁ ਜਾਣਕਾਰੀ ਦਿੰਦੇ ਹੀ ਮੁੜਕਾ ਆ ਗਿਆ, ਪਰ ਤੁਹਾਡਾ ਕੀ ਜ਼ੋਰ ਲੱਗਦਾ ਯਾਰ? ਕੋਈ ਮੁੜਕਾ ਤੇ ਨਹੀਂ ਆਉਂਦਾ ਕਿ ਪੁਸ਼ਅਪ ਲਾ ਕੇ ਸ਼ੇਅਰ ਕਰਦੇ ਜੇ ਕਿ ਜਿਹੜਾ ਤੁਹਾਨੂੰ ਸਾਹ ਚੜ ਜਾਏਗਾ, ਮਾਰ ਦਿਆ ਕਰੋ ਠੂੰਗਾ। ਇਹ ਜਾਣਕਾਰੀਆਂ ਜਿਹੜੀਆਂ ਹੈ, ਉਹ ਅਸੀਂ ਪੈਸਾ ਕਮਾਉਣ ਵਾਸਤੇ ਨਹੀਂ ਲਿਆਉਂਦੇ, ਅਸੀਂ ਸੁਸਾਇਟੀ 'ਚ ਇੱਕ ਯੋਗਦਾਨ ਪਾਉਣ ਵਾਸਤੇ ਵੀ ਲਿਆਉਂਦੇ ਹਾਂ। ਠੀਕ ਹੈ ਨਾ ਸਾਹਿਬ? ਊਂ ਤੇ ਸਾਡਾ ਅ, ਰੋਜ਼- ਰੋਟੀ ਟੁੱਕ ਤੇ ਚੱਲਦਾ ਹੀ ਆ, ਪਰ ਇਹ ਐਕਸਟਰਾ ਰੂੰਗਾ ਝੁੰਗਾ ਲੈ ਕੇ ਆਉਨੇ ਆ ਕਿ ਜਿਹੜੀਆਂ ਚੀਜ਼ਾਂ ਸਾਡੀ ਪੰਜਾਬੀ ਸੁਸਾਇਟੀ ਤੱਕ ਨਹੀਂ ਪਹੁੰਚ ਰਹੀਆਂ, ਜਿਹੜੀਆਂ ਪਹੁੰਚਣੀਆਂ ਲਾਜ਼ਮੀ ਹੈ, ਕਿ ਉਹ ਅਸੀਂ ਤਹਈਆ ਤਰੱਦਦ ਕਰਕੇ ਲੈ ਕੇ ਆਈਏ। ਉਮੀਦ ਕਰਦਾ ਸ਼ੇਅਰ ਕਰੋਗੇ, ਗੁੱਸਾ ਨਹੀਂ ਕਰੋਗੇ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।